ਸੋ ਲੰਗਰ ਖਨੌਰੀ ਬਾਰਡਰ ਦੇ ਉੱਤੇ ਪੱਕੇ ਬਣ ਕੇ ਤਿਆਰ ਹੋ ਗਏ। ਸਾਰੇ ਵਲੰਟੀਅਰ, ਸਾਰੇ ਜਿੰਨੇ ਵੀ ਕਿਸਾਨ ਇੱਥੇ ਸ਼ਾਮਲ ਸੀ ਮੋਰਚੇ ਦੇ ਵਿੱਚ, ਅੱਜ ਬਾਰਿਸ਼ ਪਈ ਹੈ ਜਦੋਂ, ਤੇ ਸਾਰਾ ਲੰਗਰ ਨਵੇਂ ਸਿਰਿਓਂ ਪੱਕਾ ਤਰਪਾਲਾਂ ਤਰਪੂਲਾਂ ਪਾ ਕੇ ਉੱਤੇ ਪੱਕਾ ਬਣਾਤਾ ਹੈ। ਆਹ ਬੀਬੀਆਂ ਨੇ, ਸਾਡੇ ਨੌਜਵਾਨ ਨੇ, ਪ੍ਰਸ਼ਾਦਾਂ ਦੀ ਸੇਵਾ ਜਿਹੜੀ ਸ਼ੁਰੂ ਹੋ ਗਈ। ਸਾਡੇ ਜਿਹੜੇ ਕਿਸਾਨ ਭਰਾ ਹੈਗੇ ਲੱਗੇ ਹੋਏ ਨੇ, 3 ਘੰਟਿਆਂ ਤੋਂ ਹੋਏ ਨੇ ਲੱਗੇ ਹੋਏ ਨੇ। ਸਾਰਾ ਲੰਗਰ ਨਵੇਂ ਸਿਰਿਓਂ ਟੈਂਟ ਲਾ ਕੇ ਪੱਕਾ ਕਰਤਾ, ਉੱਪਰ ਤਰਪਾਲ ਪਾ ਕੇ। ਹਲੇ ਕੰਮ ਜਾਰੀ ਹੈ ਸਾਰਾ ਜਿਹੜਾ ਹੈਗਾ ਮੁਕੰਮਲ ਇਹ ਕਰ ਦੇਣਾ ਕੰਮ, ਤਾਂ ਕਿ ਇੱਥੇ ਜਿਹੜਾ ਕਿਸੇ ਵੀ ਕਿਸਮ ਦੀ ਥੁੜ ਨਾ ਪਵੇ। ਲੰਗਰ ਇਲਾਕੇ 'ਚ ਬਹੁਤ ਆਉਂਦੇ ਆ, ਬੇਸ਼ੁਮਾਰ ਜਿਹੜਾ ਸਹਿਯੋਗ ਆ ਇਲਾਕੇ ਵੱਲੋਂ 6 ਮਹੀਨਿਆਂ ਤੋਂ ਲੈ ਕੇ ਹਲੇ ਵੀ ਬਹੁਤ ਲੰਗਰ ਆਉਂਦੇ ਆ, ਉਹ ਵੀ ਉਸੇ ਤਰ੍ਹਾਂ ਹੀ ਚੱਲਣਗੇ। ਔਰ ਇਹ ਵੀ ਲੰਗਰ ਇੱਕ ਜਥੇਬੰਦੀ ਵੱਲੋਂ ਜਿਹੜਾ ਹੈਗਾ ਇੱਥੇ ਪੱਕਾ ਕਰਤਾ ਹੈ। ਸ਼ਾਮ ਨੂੰ ਇੱਥੇ ਪ੍ਰਸ਼ਾਦਾ ਡੇਲੀ ਬਣਿਆ ਕਰੂਗਾ। ਸੁਬਾਹ ਨੂੰ ਜਿਹੜਾ ਹੈਗਾ ਇਲਾਕੇ ਦੇ ਪਿੰਡਾਂ 'ਚੋਂ ਆ ਜਾਂਦਾ ਬਣ ਕੇ। ਪ੍ਰਸ਼ਾਦੇ ਬਣ ਰਹੇ ਆ। ਸਾਡੇ ਸੇਵਾਦਾਰ, ਨਾਂ ਕੀ ਹੈ?
ਗੁਰਚਰਨ ਸਿੰਘ ਜੀ, ਪਿੰਡ ਬਾਂਦਰ।
ਗੁਰਚਰਨ, ਪਿੰਡ ਬਾਂਦਰ, ਜ਼ਿਲ੍ਹਾ ਮੋਗਾ, ਬਲਾਕ ਬਾਜਾਖਾਨਾ। ਗੁਰਚਰਨ ਸਿੰਘ, ਨਾਨਕ ਸਿੰਘ, ਬੜੀਆਂ ਸੇਵਾਵਾਂ ਦਿੱਤੀਆਂ ਇਹਨਾਂ ਨੇ ਲੰਗਰ ਵਾਸਤੇ। ਅੱਧੀ ਦਿਹਾੜੀ ਤੋਂ ਲੱਗੇ ਹੋਏ ਜਦੋਂ ਦੀ ਬਾਰਿਸ਼ ਆਈ ਹੈ। ਐ ਬਣਾਤਾ ਜਮਾਂ ਪੱਕਾ। ਇੱਧਰ ਵੀ ਸਾਰੇ ਬਾਬਾ ਗੋਰਾ ਜੀ।
ਜਿਹੜੀ ਕਸਰ ਰਹਿੰਦੀ ਹੈ ਵੀਰੋ, ਕੱਲ੍ਹ ਨੂੰ ਵਾਂਸ ਪਾ ਕੇ ਇਹਨੂੰ ਜਮਾਂ ਪੱਕਾ ਕਰਾਂਗੇ। ਲੰਗਰ ਪੱਕਿਆਂ ਬਿਨਾਂ ਗੱਡੀਆਂ ਨਹੀਂ ਚੱਲਣੀਆਂ। ਹੁਣ ਪੂਰਾ ਮੋਰਚਾ ਮਜ਼ਬੂਤੀ ਨਾਲ ਚਲਾਉਣਾ ਹੈ। ਲੰਗਰ ਚੱਲਦਾ ਗੁਰੂ ਨਾਨਕ ਪਾਤਸ਼ਾਹ।
ਸਬਜ਼ੀ ਜਿਹੜੀ ਬਣ ਰਹੀ ਹੈ। ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਫੂਲ।
ਸੁਖਦੇਵ ਸਿੰਘ ਸਬਜ਼ੀ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ।
ਹਰਜਿੰਦਰ ਸਿੰਘ ਜੀ ਬਾਂਦਰ।
ਹਰਜਿੰਦਰ ਬਾਂਦਰ, ਹਰਜਿੰਦਰ ਸਿੰਘ ਪਿੰਡ ਬਾਂਦਰ ਤੋਂ, ਤੇਜਾ ਸਿੰਘ ਘਣੀਏ ਤੋਂ, ਅਵਤਾਰ ਸਿੰਘ ਮੱਲੇ ਤੋਂ, ਬੇਅੰਤ ਸੂਰ ਭੂਰੀ ਮਾਸ਼ਾ। ਇਹਨਾਂ ਨੇ ਤਾਂ ਜਦੋਂ ਦੇ ਆਏ ਆ ਘਰ ਦੇਖਿਆ ਹੀ ਨਹੀਂ ਮੁੜ ਕੇ। ਸਾਰੀਆਂ ਸੇਵਾਵਾਂ ਇਹਨਾਂ ਦੇ ਸਿਰ ਤੇ ਹੀ ਹੈ। ਇੱਧਰ ਸਾਡੇ ਮੱਲੇ ਵਾਲੇ ਹਿੰਦੀ, ਇਹਨਾਂ ਕੰਮਾਂ ਦਾ ਬੜਾ ਸ਼ੌਂਕੀ ਹੈ। ਨੰਬਰਦਾਰ ਬਾਜਾਖਾਨਾ, ਛਿੰਦਾ ਕਾਬਲ ਵਾਲਾ ਜਿਹੜਾ ਘਰੇ ਗਿਆ ਹੀ ਨਹੀਂ, ਜਿਉਂ ਆ ਗਿਆ। ਹਿੰਦੀ ਮੱਲੇ ਤੋਂ, ਨੰਬਰਦਾਰ ਬਾਜੇਖਾਨੇ ਤੋਂ। ਇਹ ਸਾਰੇ ਲੰਗਰ ਦੀਆਂ ਜਿਹੜੀਆਂ ਪੱਕਿਆ ਕੰਮ ਕਰ ਰਹੇ ਆ, ਬੈਂਚ ਬੁੰਚ ਧੋ ਕੇ ਸਾਰੇ ਪੱਕਾ ਲਾ ਦੇਣਾ, ਸਾਰੀਆਂ ਰਸਤਾਂ ਇੱਥੇ ਸਾਰੀਆਂ ਜਮ੍ਹਾਂ ਹੋਈ ਜਾਇਆ ਕਰਨਗੀਆਂ। ਸੋ ਮੋਰਚੇ ਦਾ ਵੱਧ ਚੜ੍ਹ ਕੇ ਸਹਿਯੋਗ ਕਰੀਏ ਤਾਂ ਕਿ ਜਿਹੜੀ ਨਸਲਾਂ ਤੇ ਫਸਲਾਂ ਦੀ ਇਹ ਲੜਾਈ ਹੈ, MSP ਤੇ ਗਰੰਟੀ ਕਾਨੂੰਨ ਲੈਣਾ, ਬਹੁਤ ਵੱਡੀ ਲੜਾਈ ਆ। ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ MSP ਤੇ ਗਰੰਟੀ ਕਾਨੂੰਨ ਲੈਣਾ ਮਤਲਬ ਆਪਦੇ ਪੰਜਾਬ ਦੀ ਪਛੜੀ ਹੋਈ ਖੇਤੀ ਨੂੰ, ਇੱਕ ਪੰਜਾਬੀਆਂ ਦਾ, ਪੰਜਾਬ ਦੀ ਖੇਤੀ ਹੈ ਜਿਹੜੀ ਪੰਜਾਬੀਆਂ ਦਾ ਵੱਡਾ ਰੁਜ਼ਗਾਰ ਦਾ ਸਾਧਨ ਹੈ, ਜਿਹੜੇ ਇਹਦਾ ਪਛੜ ਜਾਣ ਦਾ ਕਾਰਨ, ਇਹ ਕਾਰਨ ਕਰਕੇ ਹੀ ਸਾਰਾ ਜਿਹੜਾ ਹੈਗਾ ਸਾਡੀ ਨੌਜਵਾਨੀ ਜਿਹੜੀ ਵਿਦੇਸ਼ ਨੂੰ ਭੱਜ ਰਹੀ ਹੈ ਜਾਂ ਕੁਝ ਨੌਜਵਾਨੀ ਨੂੰ ਨਸ਼ੇ ਦੇ ਕੇ ਭੜਕਾਇਆ ਜਾ ਰਿਹਾ। ਤੇ ਸਾਡਾ ਇਹ ਪਿਤਾ ਪੁਰਖੀ ਕਿੱਤਾ, ਪੰਜਾਬ ਦਾ ਮੁੱਖ ਕਿੱਤਾ ਖੇਤੀ, ਉਹਨੂੰ ਪੈਰਾਂ ਸਿਰ ਕਰਨ ਵਾਸਤੇ MSP ਤੇ ਗਰੰਟੀ ਕਾਨੂੰਨ ਸਵਾਮੀਨਾਥਨ ਦੀ ਸਿਫਾਰਸ਼ਾਂ ਦੇ ਮੁਤਾਬਕ ਲੈਣਾ ਅਤੀ ਜ਼ਰੂਰੀ ਹੈ। ਸੋ ਇਹ ਲੜਾਈਆਂ ਜਿਹੜੀਆਂ ਚੱਲੀਆਂ ਹੋਈਆਂ ਵੀਰੋ, ਡਟ ਕੇ ਸਹਿਯੋਗ ਕਰੋ। ਇਹਨਾਂ ਲੰਗਰਾਂ ਦੇ ਵਿੱਚ ਤੁਹਾਡੇ ਸਹਿਯੋਗ ਨਾਲ ਹੀ ਚੱਲਣੇ ਆ ਤੇ ਇਲਾਕੇ ਦੇ ਬਹੁਤ ਧੰਨਵਾਦੀ ਹਾਂ ਅਸੀਂ, ਉਹਨਾਂ ਦੇ ਲੰਗਰ ਸੁਬਾਹ ਵੇਲੇ ਇਲਾਕੇ ਚੋਂ ਆ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਆਓ ਸਾਰੇ ਡਟ ਕੇ ਮੋਰਚੇ ਨੂੰ ਆਪਣੇ ਨੂੰ ਕਾਮਯਾਬ ਕਰੀਏ।
ਬੰਨ ਵੀ ਜਾਂਦਾ।
ਬੰਨਾਂਗੇ, ਟਾਇਰ ਤਾਂ ਕਰ ਲਗੇ, ਬੰਨਾਂਗੇ ਬਾਅਦ ਚ। ਇਹ ਹੁਣ ਐਂ ਕੀਤੇ ਪੈਰ ਕੋਈ ਨਹੀਂ ਮਰੋੜੀ ਦੇ, ਜੋ ਦੂਜੋ ਦੂਜਾ ਫਿਰ ਵੱਟ ਖਾ ਕੇ ਟੁੱਟ ਜਾਂਦੇ ਆ ਬਈ।